ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਬਹੁਤ ਹੀ ਜ਼ਿਆਦਾ ਸਵਾਗਤ ਹੈ ਸਾਡੀ ਵੀਡੀਓ ਦੇ ਵਿੱਚ। ਤੇ ਜਿਹੜੇ ਮੇਰੇ ਵੀਰ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੇ ਜਿਹੜੇ ਮੇਰੇ ਵੀਰਾਂ ਨੇ ਕੀਤਾ ਉਹਨਾਂ ਤੇ ਦਿਲ ਤੋਂ ਲੱਖਾਂ ਵਾਰੀ ਧੰਨਵਾਦ। ਤੇ ਲਓ ਮਿੱਤਰੋ, ਆਪਾਂ ਨਾ ਅੱਜ ਦਾ ਦੇਖੋ ਕਣਕ ਵਿੱਚ ਮੀਂਹ ਨਾਲ ਕਰੰਡ ਹੋ ਗਈ ਸੀ ਤੇ ਉੱਗੀ ਨਹੀਂ, ਆਪਣਾ ਨਹੀਂ ਲੱਗਾ ਸਹੀ ਮੈਨੇ ਟਾਈਮ। ਆਪਾਂ ਹੁਣ ਇਹਦਾ ਕਰ ਰਹੇ ਹਾਂ ਸੈਟਲਮੈਂਟ ਜੀ ਇਹਦੀ। ਆਪਾਂ ਪੁਰਜਾ ਲਿਆਂਦਾ ਇੱਕ, ਆ ਛੱਟਾ ਦੇ ਕੇ ਫੇਰ ਫੂਰ ਦੇਣ ਲੱਗੇ ਆ ਇਦਾਂ। ਆਹ ਲੈ ਕੇ ਆਂਦਾ ਵਾ। ਇਹਦੇ ਨਾਲ ਸਹੀ ਮੈਨੇ ਦੱਸਿਓ ਉੱਗ ਪਏਗੀ ਕਣਕ ਕਿ ਨਹੀਂ ਉੱਗੂ, ਇਹ ਸਾਰੇ ਜਣੇ ਦੱਸੋ ਕਮੈਂਟ ਕਰਕੇ। ਤੇ ਬਾਕੀ ਆਪਾਂ ਇਦਾਂ ਛੱਟਾ ਦੇ ਕੇ ਇਦਾਂ ਫੇਰ ਫੂਰ ਦੇਣ ਲੱਗੇ ਆ, ਕੋਈ ਦਾਣੇ ਉੱਗਣਗੇ ਹੀ। ਤੇ ਸਾਰੇ ਜਣੇ ਇਹ ਜ਼ਰੂਰ ਦੱਸਿਓ ਕਿ ਤੁਹਾਨੂੰ ਆਪਣੀ ਵੀਡੀਓ ਕਿੱਦਾਂ ਦੀ ਲੱਗਦੀ ਹੈ। ਤੇ ਜਿਹੜੇ ਕਿਸਾਨ ਵੀਰ ਖੇਤੀਬਾੜੀ ਨੂੰ ਪਿਆਰ ਕਰਦੇ ਆ, ਉਹ ਕਮੈਂਟ ਜ਼ਰੂਰ ਕਰਿਆ ਕਰੋ। ਤੇ ਦੂਜੇ ਮੇਰੇ ਵੀਰਾਂ ਨੂੰ ਜਿਨ੍ਹਾਂ ਨੂੰ ਵੀਡੀਓ ਵਧੀਆ ਲੱਗਦੀ ਉਹ ਵੀ ਕਮੈਂਟ ਕਰਿਆ ਕਰੋ। ਕਿਸਾਨ ਦੀ ਤੇ ਕਿਸਮਤ ਆ, ਜਿਹੜਾ ਮਰਜ਼ੀ ਦਾਅ ਲਾ ਦਿੰਦਾ ਉਹਨੂੰ। ਹੁਣ ਉਧਰ ਛਿੱਟਾਂ ਪਈਆਂ ਥੋੜ੍ਹੀਆਂ ਜਿਹੀਆਂ, ਛਰਾਟਾ ਜਿਹਾ ਹੀ ਪਿਆ ਮੀਂਹ ਦਾ, ਉਹਨੇ ਨੇ ਕਣਕ ਆ ਕਈ ਜਗ੍ਹਾ ਤੋਂ ਉੱਗੀ ਨਹੀਂ। ਚਲੋ ਮਿਲਦੇ ਆ ਤੁਹਾਨੂੰ ਹੁਣ, ਦਰਿਆ ਵੀ ਦਿਖਾਉਂਦੇ ਆ ਦਰਿਆ। ਉਹ ਸਾਡੇ ਬੰਦਿਆਂ ਦੇ ਹਾਲ ਵੇਖ ਲਓ, ਛਾਵਟ ਲੱਥੀ ਤੇ ਚਲਾਤਾ, ਛਾਵਟ ਲੱਥੀ ਤੇ ਚਲਾਤਾ, ਦੇ ਗਾੜ ਗਾੜ ਕਰਾਤੀ ਹੋਗੇ। ਤੋੜ ਭੰਨ ਬਹੁਤ ਕਰਦੇ ਆ। ਸੱਤਾ ਖੜਾ ਉਧਰ। ਛਾਵਟ ਹੀ ਲਾਤੀ ਪਾਗਲ। ਇੱਧਰ ਦਰਿਆ ਚੱਲਣ ਡਿਆ, ਇੱਧਰ ਸਾਡਾ ਟਿੱਡੀ ਆ। ਆ ਮਰਨ ਵਾਲੇ ਮਰਨ ਵਾਲੇ ਕੰਮ ਹੀ ਆ ਨਾ ਇਹਨਾਂ ਦੇ। ਓਏ ਜੇ ਤੇਰੀ ਪੁੜਪੜੀ ਜਾ ਕੇ ਵੱਜਦੀ ਘੁੰਮ ਕੇ ਪਿੱਛੋਂ ਫੇਰ। ਕੀ ਬਣ ਗਿਆ? ਨਹੀਂ ਨਹੀਂ। ਚਲੋ ਮਿੱਤਰੋ, ਗੰਨੇ ਵਾਲੀ ਕਣਕ ਨੂੰ ਵੀ ਆਪਾਂ ਲਾਤਾ ਪਾਣੀ। ਆ ਗੰਨੇ ਦੇ ਸਿਆੜ ਛੱਡੇ ਆ ਆੜੇ, ਤੇ ਇਹਨੂੰ ਪਾਣੀ ਲਾਵਾਂਗੇ ਤੇ ਫਿਰ ਇਹਦਾ ਗੰਨਾ ਮਤਲਬ ਨਿਕਲੇਗਾ ਤੇ ਨਾਲੇ ਇਹਦਾ ਵੀ ਕੋਈ ਗੁਜ਼ਾਰਾ ਹੋਊ। ਇਹ ਨਾ ਖੁਸ਼ਕ ਜ਼ਿਆਦਾ ਥਾਂ ਹੋ ਜਾਂਦਾ ਵਾ। ਆ ਦੇਖੋ ਕਰਾਂਗੇ ਹੁਣ ਆਪਾਂ ਬੈੱਡਾਂ ਜਾਂ ਤੇ ਆ ਡਰਿਲ ਨਾਲ। ਆਹ ਵੇਖੋ, ਵਿੱਚ ਵਿੱਚ ਹੈ ਨਹੀਂ ਨਾ ਕਣਕ, ਪੋਰ ਬੰਦ ਕਰਕੇ ਕੇਰੀ ਜਾਂਦੀ। ਆ ਵੇਖੋ ਇੱਥੇ। ਸਾਡੇ ਚ ਹੂੰ
ਹੱਲੇ ਨਹੀਂ।
ਲਓ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਅਗਲੇ ਦਿਨ ਦੀ। ਕਣਕ ਆ ਵੀ ਆਪਣੀ ਬਹੁਤ ਸੋਹਣੀ ਨਿਕਲ ਪਈ ਹੈ। ਇਹ ਹੈਗੀ ਪੰਜ ਸੌ ਪੰਜਾਹ। ਇਹ ਸੱਤਾਂ ਦਿਨਾਂ ਬਾਅਦ ਕਣਕ, ਅੱਠਾਂ ਦਿਨਾਂ ਬਾਅਦ ਕਣਕ ਆ ਨਿਕਲੀ ਜੇ। ਦੇਖੋ, ਕਰੋ ਚੈੱਕ, ਬਹੁਤ ਸੋਹਣੀ ਜੰਮੀ ਕਣਕ। ਬਾਕੀ ਇਹਨੂੰ ਨਾਲ ਨਾ ਆਪਾਂ ਡਾਈ ਦੇ ਨਾਲ ਯੂਰੀਆ ਦਾ ਛੱਟਾ ਦੇ ਦਿੱਤਾ ਸੀ ਪਹਿਲਾਂ ਆਪਾਂ, ਇੱਕ ਬੋਰਾ ਯੂਰੀਆ ਦਾ। ਤੇ ਮੈਂ ਵੇਖਿਆ ਵੀ ਯੂਰੀਆ ਜਿਹ 'ਚ ਪਾਇਆ ਹਨਾ, ਯੂਰੀਆ ਪਾਈ ਦਾ ਫਾਇਦਾ ਇਹ ਆ ਵੀ ਕਣਕ ਛੇਤੀ ਨਿਕਲਦੀ ਏ। ਇਹ ਆਪਾਂ ਜਮੌਸ ਕਰਕੇ ਚੈੱਕ ਕਰਕੇ ਦੇਖ ਲਈ, ਆਪਾਂ ਗਲਤ ਕੋਈ ਰਾਏ ਨਹੀਂ ਦੇਣੀ ਆਪਾਂ ਵੀਡੀਓ 'ਚ ਕਿਸੇ ਨੂੰ ਵੀ। ਲੋ ਵੀ ਆਪਾਂ ਚੱਲੇ ਆ, ਟਰਾਲੀ 'ਚ ਹੈਗੇ ਨੇ ਅਜੇ ਮਟਰ ਕੁਛ, ਅੱਜ ਲੱਦਾਂਗੇ, ਫੇਰ ਜਾਵਾਂਗੇ ਮੰਡੀ। ਲੇਬਰ ਹੀ ਬਹੁਤ ਖਰਾਬ ਕਰਦੀ, ਛੁੱਟੀਆਂ ਮਾਰ ਲੈਂਦੇ ਆ, ਅੱਜ ਨਹੀਂ ਆਉਣਾ, ਕੱਲ੍ਹ ਨੂੰ ਨਹੀਂ ਆਉਣਾ। ਠੰਡ ਬੜੀ ਏ, ਬਹਾਨੇ ਬਹੁਤ ਲਾਉਂਦੇ ਆ। ਉਹ ਮਿੱਤਰੋ, ਆਪਣੇ ਯਾਰ ਦੋਸਤ ਦੀ ਪਰਾਲੀ ਸੀ, ਵਿਚਾਰੇ ਮਾਤੜ ਬੰਦੇ ਨੇ ਇਕੱਠੀ ਕਰਾਈ ਆ, ਸਾੜ ਗਿਆ ਕੋਈ ਅੱਗ ਲਾ ਕੇ ਸ਼ੈਤਾਨ। ਅਗਲੀ ਵੀ ਅਗਾਂਹ ਵੀ ਇੱਕ ਢੇਰੀ ਸਾੜੀ ਉਹ ਉੱਥੇ ਵੀ ਇੱਕ ਆ ਸ਼ੈਤਾਨੀ ਨਾਲ ਸਾੜ ਗਿਆ। ਵਿਚਾਰੇ ਨੇ ਬਹੁਤ ਮਿਹਨਤ ਕਰਕੇ ਲਿਆਂਦੀ ਪਰਾਲੀ। ਤੇ ਆਹ ਲੋਕਾਂ, ਮਾੜੇ ਲੋਕਾਂ ਦਾ ਹਾਲ ਬਹੁਤ ਗਲਤ ਕੀਤਾ ਕਿਸੇ ਨੇ। ਮਾੜੇ ਬੰਦੇ ਨਾਲ ਗਲਤੀ ਕਰਦੇ ਤੇ ਕਿਸੇ ਕਰਨਾ ਤਗੜੇ ਨਾ ਕਰੋ, ਜਿਹੜਾ ਲੈ ਵੀ ਲਵੇ ਉਹ ਲਏਗਾ ਕਿੱਥੋਂ ਵਿਚਾਰਾ। ਆਹ ਹਾਲ ਆ ਲੋਕਾਂ ਦੇ। ਇੱਕ ਆਹ ਢੇਰੀ ਸਾੜਤੀ, ਉਹ ਦੋਵਾਂ ਸੜਕ ਤੇ ਲਵਾਈਆਂ ਸੀ ਵੀ ਚੱਲ ਇੱਥੋਂ ਚੁੱਕਣੀ ਸੌਖੀ ਰਹੇਗੀ, ਉਹ ਕੰਜਰ ਦੇ ਨੇ ਅੱਗ ਲਾ ਕੇ ਸਾੜਤੀਆਂ। ਬਹੁਤ ਮਾੜੀ ਗੱਲ ਆ ਇਹ ਗਲਤ ਲੋਕਾਂ ਵਾਸਤੇ। ਪਰਾਲੀ ਕਾਹਤੋਂ ਸਾੜਨੀ ਕਿਸੇ ਦੀ? ਜੇ ਗਰੀਬ ਬੰਦੇ ਨੇ ਅੱਗੇ ਉਹਨੇ ਵਿਚਾਰੇ ਨੇ ਆਹ ਜ਼ਮੀਨ ਚੋਂ ਪੈਸੇ ਦੇ ਕੇ ਦਿਹਾੜੀ ਦੇ ਲਾ ਕੇ ਤੇ ਕਢਾਈ ਸੀ, ਤੇ ਹੁਣ ਉਹਨਾਂ ਸਾੜਨ ਵਾਲਿਆਂ ਦੀ ਮਿਹਰਬਾਨੀ। ਚਲੋ ਜੇ ਵੀਡੀਓ ਵੇਖਦੇ ਹੋਵੋਗੇ ਨਾ ਤੇ ਆਪਣੇ ਥੋੜ੍ਹੇ ਜਿਹੇ ਡਾਕਟਰ ਨੂੰ ਪੁੱਛ ਲਿਓ, ਨਵੇਂ ਲੱਗ ਜਾਣਗੇ ਕਿ ਨਹੀਂ। ਤੁਹਾਡਾ ਸੇਵਾ ਪਾਣੀ ਖੁੱਲ੍ਹਾ ਹੋਏਗਾ। ਹੁਣ ਤੁਹਾਨੂੰ ਸਾਨੂੰ ਪਤਾ ਲੱਗ ਚੱਲਿਆ ਵਾ ਵੀ ਗਾਂਹ ਦੀ ਗਾਂਹ ਸੂਹ ਨਿਕਲਦੀ ਆਉਂਦੀ ਹੈ ਵੀ ਬੰਦਾ ਕਿਹੜੇ ਕਿੰਨੇ ਅੱਗ ਲਾਈ। ਠੀਕ ਆ, ਆਪਣਾ ਧਿਆਨ ਕਰ ਲਿਓ ਜਰਾ ਹੁਣ।